ਜਿਹੜਾ ਕਿ ਇਹਨਾਂ ਵੱਲੋਂ ਅ, ਲੁੱਟ ਕੀਤਾ ਗਿਆ। ਸੋ ਸ਼ਹਿਰ ਦਾ ਜਿਹੜਾ ਕਿ ਦੇਖ ਸਕਦੇ ਹੋ ਕਿ ਏਰੀਆ ਜਿਹੜਾ ਕਿ ਮੇਨ ਬਾਜ਼ਾਰ ਹੈ ਜਿਹੜਾ ਸ਼੍ਰੀ ਰਾਮ ਚੌਂਕ।
ਬਾਈਕ ਖੜਾ ਸੀ ਅਰੇ ਯਾਰ, ਬਾਈਕ
ਇੰਪੀਰੀਅਲ ਮੈਡੀਕਲ ਹਾਊਸ, Imperial medical house.
ਤੇ ਉਹ ਫਿਰ ਚਲਾ ਗਿਆ। ਮੈਂ ਇੱਥੇ ਤੱਕ ਆਇਆ, ਪਿੱਛੇ ਉਹਦੇ ਇੱਥੇ ਹੀ ਖੜਾ ਸੀ, ਪੂਰਾ ਬਾਈਕ ਵੀ ਸਟਾਰਟ ਹੋ ਗਿਆ।
ਉੱਥੇ ਕਲਾਸਿਕ ਦੇ ਬਾਹਰ, ਕਲਾਸਿਕ।
ਪਲਾਸਟਿਕ ਦੇ ਬਾਹਰ। ਨੀਲਾ ਬੈਗ। ਮੇਰੇ ਇਹ ਦਰਵਾਜ਼ਾ ਅੱਧਾ ਖੁੱਲ੍ਹਾ। ਤੇ ਉਹ ਬਾਹਰ ਹੀ ਖੜਾ ਸੀ। ਦੂਜੇ ਵਾਲਾ ਆਇਆ, ਉਹਨੇ ਇੱਥੋਂ ਪੈਸੇ ਕੱਢੇ, ਅਸੀਂ ਪਿੱਛੇ ਖੜੇ, ਮੈਂ ਇੱਥੇ ਖੜਾ ਸੀ, ਉਹਨੇ ਇੱਥੋਂ
ਕੀ ਨਾਮ ਆਪਣਾ?
ਜੀਵੇਸ਼, ਇੰਪੀਰੀਅਲ ਮੈਡੀਕਲ ਹਾਲ।
ਕੀ ਗੱਲ ਕੀ ਹੋਈ ਭਾਜੀ?
ਦੋ ਬੰਦੇ ਆਏ ਜੀ, ਇੱਕ ਲੰਬਾ ਸੀ, ਇੱਕ ਛੋਟਾ ਜੀ ਥੋੜਾ ਜਿਹਾ। ਇੱਕ ਨੇ ਗੰਡਾਸਾ ਕੱਢਿਆ, ਇੱਕ ਨੇ ਕੱਢੀ ਅਹ, ਲ- ਲੋਹੇ ਦੀ ਉਹ ਮਤਲਬ ਕਿਰਪਾਨ ਜੀ। ਉਹਨੇ ਆਹ ਦੇਖ ਲਓ, ਜੇ ਦੇਖ ਸਕਦੇ ਹੋ, ਇੱਥੇ ਉਹਨੇ ਮਾਰੀ ਦੋ ਵਾਰੀ ਤੇ ਸਾਨੂੰ ਕਿਹਾ ਕਿ ਪਿੱਛੇ ਹੋ ਜਾਓ, ਮੈਂ ਆਪਣੇ ਆਪ ਪਿੱਛੇ ਹੋ ਜਾਓ, ਮੈਂ ਵਰਨਾ ਕਰ ਦੇਣਾ ਕੁਛ। ਆਪਾਂ ਪਿੱਛੇ, ਮੈਂ ਉੱਥੇ ਜਾ ਕੇ ਖੜਾ ਹੋ ਗਿਆ ਜੀ, ਬਾਕੀ ਸਾਰੇ ਉੱਪਰ ਚਲੇ ਗਏ ਮੇਰੇ ਦੁਕਾਨ ਵਾਲੇ। ਇੱਕ ਆਇਆ ਵਿੱਚੋਂ ਛੋਟੇ ਵਾਲਾ, ਉਹਨੇ ਇੱਥੇ ਆ ਕੇ ਸਾਰਾ ਕੈਸ਼ ਕੱਢ ਲਿਆ ਤੇ ਕਰਕੇ ਚਲਾ ਗਿਆ। ਮੈਂ ਇੱਥੇ ਤੱਕ ਜਦੋਂ ਆਇਆ ਉਹਨੂੰ ਫੜਦਾ ਹੋਇਆ, ਉਹ ਇੱਥੇ ਬਾਹਰ ਖੜਾ ਸੀ। ਮੈਨੂੰ ਕਹਿੰਦਾ ਮੇਰੇ ਕੋਲ ਪਿਸਤੌਲ ਹੈਗੀ ਹੈ ਤੇ ਕੀ ਕਹਿੰਦੇ ਆ, ਮੈਨੂੰ ਚਲਾਨ ਤੇ ਮਜਬੂਰ ਨਾ ਕਰੀ। ਉਹ ਕਹਿ ਕੇ ਉਹ ਚਲਾ ਗਿਆ। ਉਹ ਪਹਿਲੇ ਵਾਲਾ ਅ, ਨੇ ਬਾ- ਅੱਗੇ ਬਾਹਰ ਜਾ ਕੇ ਬਾਈਕ ਸਟਾਰਟ ਕੀਤਾ ਤੇ ਦੂਜਾ ਜਾ ਕੇ ਬਹਿ ਕੇ ਦੌੜ ਗਿਆ। ਮੇਰੇ
ਹਾਂ, ਇਹ ਪਤਾ ਲੱਗਾ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ ਜੀ।
ਹਾਂ, ਕੈਸ਼ ਕਿੰਨਾ ਕੁ ਸੀ ਸਰ?
ਚਾਲੀ ਪੰਤਾਲੀ ਹਜ਼ਾਰ ਸੀਗਾ ਜੀ।
ਟੋਟਲ ਟੋਟਲ ਕਿੰਨੇ ਜਣੇ ਸੀਗੇ?
ਦੋ ਸੀਗੇ ਟੋਟਲ।
ਦੋ ਜਣੇ ਸੀ।
ਅੱਗੇ ਅੱਗੇ
ਮੂੰਹ ਉਹਨਾਂ ਨੇ ਪੂਰੇ ਢੱਕੇ ਹੋਏ ਸੀ, ਮਤਲਬ ਚੁੰਨੀ ਪੂਰੀ ਬੰਨੀ ਹੋਈ ਸੀ, ਸਿਰਫ ਅੱਖਾਂ ਤੱਕ ਹੀ ਦਿਖਦੀ ਸੀ। ਲੰਬੇ ਜੇ ਪਤਲੇ ਜੇ ਸੀਗੇ। ਇੱਕ ਨੇ ਪੀਲਾ ਰੰਗ ਦਾ ਕੁੜਤਾ ਪਾਇਆ ਸੀ, ਸਵਾ ਕੁ ਛੇ ਫੁੱਟ ਦੀ ਹਾਈਟ ਹੋਣੀ ਉਹਦੀ, ਤੇ ਦੂਜੇ ਨੇ ਪੰਜ ਫੁੱਟ ਅੱਠ ਕੁ ਇੰਚ ਹਾਈਟ ਹੋਣੀ ਤੇ ਉਹਨੇ ਨੀਲੇ ਰੰਗ ਦਾ ਕੁੜਤਾ ਪਾਇਆ ਸੀ। ਪੈਸੇ ਨੀਲੇ ਵਾਲੇ ਨੇ ਕੱਢੇ, ਛੋਟੇ ਵਾਲੇ ਨੇ ਕੱਢੇ। ਬ- ਵੱਡੇ ਵਾਲਾ ਸੀ ਬਾਹਰ ਖੜਾ ਸੀ, ਉਹਨੇ ਵੱਡੀ ਜੀ ਲੋਹੇ ਦੀ ਕਿਰਪਾਨ ਫੜੀ ਸੀ, ਬਸ ਉਹ ਬਾਹਰ ਖੜਾ ਸੀ, ਉਹਨੇ ਹੀ ਇੱਥੇ ਮਾਰੀ।
ਹਾਂ, ਜਿੱਦਾਂ ਤੁਸੀਂ ਦੱਸਿਆ ਕਿ ਉਹ ਕਹਿ ਰਹੇ ਸੀ ਮੇਰੇ ਕੋਲ ਪਿਸਟਲ ਰਿਵਾਲਵਰ ਵੀ ਹੈਗੀ, ਰਿਵਾਲਵਰ ਤੁਸੀਂ ਦੇਖੀ ਹੈ ਸਰ?
ਨਹੀਂ, ਮੈਂ ਨਹੀਂ ਦੇਖੀ, ਕੱਢੀ ਨਹੀਂ ਉਹਨੇ।
ਉਹਨੇ ਕੱਢੀ ਨਹੀਂ ਹੈਗੀ।
ਅੰਦਾਜ਼ਾ ਪੰਤਾਲੀ ਹਜ਼ਾਰ ਰੁਪਈਆ ਸੀ?
ਕੱਢੀ ਨਹੀਂ। ਹਾਂਜੀ।
ਅੱਗੇ ਕਦੀ ਅੱਗੇ ਕਦੀ ਦੇਖਿਆ ਆਂਦੇ?
ਜ਼ਿਆਦਾ ਵੀ ਹੋ ਸਕਦਾ। ਨਹੀਂ, ਅੱਜ ਤੱਕ ਨਹੀਂ ਮੈਂ ਦੇਖਿਆ।
ਨਹੀਂ, ਇਹ ਡਾਇਰੈਕਟਰ ਤੁਹਾਡੇ ਇੱਕ ਅ, ਦੁਕਾਨ ਦੇ ਅੰਦਰ ਆਏ ਸੀਗੇ ਜਾਂ ਫਿਰ ਉਸ ਤੋਂ ਪਹਿਲਾਂ ਵੀ?
ਉਸ ਟਾਈਮ ਰਸ਼ ਨਹੀਂ ਸੀਗਾ ਤੇ ਉਹ ਖਾਲੀ ਸ਼ਾਇਦ ਦੁਕਾਨ ਦੇਖ ਕੇ ਆ ਗਏ ਹੋ। ਮੈਂ ਨਹੀਂ ਅੱਜ ਤੋਂ ਪਹਿਲੇ ਇਦਾਂ ਦਾ ਬੰਦਾ ਕੋਈ ਦੇਖਿਆ।
ਤੁਹਾਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਇੱਥੇ ਹੀ ਮਾਰਿਆ ਇਕੱਲਾ ਉਹਨਾਂ ਨੇ?
ਇੱਥੇ ਹੀ ਮਾਰਿਆ ਤੇ ਮੈਨੂੰ ਤਾਂ ਨਹੀਂ ਮਾਰਿਆ, ਬਟ ਉਹ
ਮੈਂ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ?
ਪੂਰੀ।
ਦੁਕਾਨ 'ਚ ਕਿੰਨੇ ਲੇਬਰ ਸੀ ਉਦੋਂ?
ਇਹੀ ਪੰਜ ਸੱਤ ਸੱਤ ਲੋਕ।
ਤੁਸੀਂ ਇੱਥੇ ਸੀ, ਇੱਥੇ ਬੈਠੇ?
ਮੈਂ ਇੱਥੇ ਮੈਂ ਇੱਥੇ ਹੀ ਬੈਠਾ ਸੀ, ਇਸੀ ਸੀਟ ਤੇ ਬੈਠਾ ਸੀ।
ਪੁਲਿਸ
ਤੇ ਨਾਲ ਉਹ ਬੰਦਾ ਬੈਠਾ ਸੀ।
ਐਗਜ਼ੈਕਟਲੀ ਕਿੰਨੀ ਕੁ ਅਮਾਉਂਟ ਜਿਹੜੀ ਹੋਏਗੀ ਤੁਹਾਨੂੰ ਲੱਗਦਾ?
ਅੰਦਾਜ਼ਾ?
ਪੰਤਾਲੀ ਹਜ਼ਾਰ ਰੁਪਏ।
ਦੋ ਚਾਰ ਦਿਨ ਪਹਿਲਾਂ ਕੋਈ ਅ, ਅ, ਗੱਲਬਾਤ ਹੋਈ ਹੋਵੇ ਕਿਸੇ ਨਾਲ ਜਾਂ ਕੋਈ ਗਾਲੀ ਗਲੋਚ ਹੋਈ ਹੋਵੇ
ਮੇਰੇ ਐਦਾਂ ਕੁਝ ਨਹੀਂ ਹੋਇਆ ਮੇਰਾ, ਅੱਜ ਕੱਲ੍ਹ ਤਾਂ ਕੁਝ ਨਹੀਂ ਹੋਇਆ ਮੇਰਾ। ਬਾਕੀ ਸਾਡੇ ਕੋਲ ਬਹੁਤ ਲੋਕ ਆਉਂਦੇ ਰਹਿੰਦੇ, ਸਾਡਾ ਰਿਟੇਲ ਕਾਊਂਟਰ ਹੈ, ਬਹੁਤ ਲੋਕ ਆਉਂਦੇ ਜਾਂਦੇ ਰਹਿੰਦੇ। ਮੈਂ ਇੱਦਾਂ ਤਾਂ ਨਹੀਂ ਕਹਿ ਸਕਦਾ ਕਿਸੇ ਨੂੰ ਹੁਣ।
Okay, thank you.
ਇੱਕ
ਆ ਜਾ।
ਤੇ ਸੀਸੀਟੀਵੀ ਸ਼ੋ ਹੋ ਰਿਹਾ, ਸੀਸੀਟੀਵੀ ਆਈ?
ਮੈਂ ਦੇਖੀ ਨਹੀਂ।
ਨਹੀਂ, ਸੀਸੀਟੀਵੀ ਸਾਡੇ ਮੇਰੇ ਨਹੀਂ ਚੱਲੀ।
ਤੇ ਉਹ ਮੋਟਰਸਾਈਕਲ ਕਿਹੜਾ ਸੀ? ਕੋਈ ਮੋਟਰਸਾਈਕਲ ਦੀ ਪਛਾਣ ਹੋਈ ਹੈ?
ਸਪਲੈਂਡਰ ਸੀਗਾ ਸ਼ਾਇਦ, ਸਪਲੈਂਡਰ ਟਾਈਪ ਕੋਈ ਸੀਗਾ, ਮੈਨੂੰ ਐਗਜ਼ੈਕਟਲੀ ਨਹੀਂ ਧਿਆਨ ਦਿੱਤਾ, ਮੈਂ ਨੰਬਰ ਨੋਟ ਕਰ ਲਿਆ ਸੀ।
ਸਰ, ਤੁਹਾਡੇ ਕੈਮਰੇ ਤੇ ਲੱਗੇ ਹੋਏ ਸੀਸੀਟੀਵੀ, ਉੱਤੇ ਫੁਟੇਜ ਤਾਂ ਆਈ ਜਾਏਗੀ।
ਨਹੀਂ, ਕੈਮਰੇ ਨਹੀਂ ਚੱਲ ਰਹੇ।
ਤੁਸੀਂ ਸ਼ਾਪ ਦੇ ਓਨਰ ਹੋ?
ਚੱਲਦੇ ਨਹੀਂ।
ਤੁਸੀਂ ਇਸ ਸ਼ਾਪ ਦੇ ਓਨਰ ਹੋ? ਕੀ ਨਾਮ ਤੁਹਾਡਾ ਸਰ?
ਜੀਵੇਸ਼।
ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਤੁਸੀਂ ਕਹਿ ਰਹੇ ਹੋ ਕਿ ਉਹ ਡਾਇਰੈਕਟ ਆਏ, ਖਾਲੀ ਕਮਰਾ ਦੇ ਅ, ਜਿਹੜਾ ਹੈਗਾ ਦੇਖ ਕੇ ਆਏ, ਆਉਂਦੇ ਸਾਰ ਉਹਨਾਂ ਨੇ ਪਹਿਲਾਂ ਤੁਹਾਨੂੰ ਧਮਕਾਇਆ ਜਾਂ ਕੀ, ਕਿਵੇਂ ਉਹ ਸਟਾਰਟ ਕਿਵੇਂ ਹੋਏ, ਮਤਲਬ ਥੋੜਾ ਦੱਸੋ।
ਇੱਕ ਅੰਦਰ ਆਇਆ ਕਿ ਉਹਨੇ ਦੂਜੇ ਨੂੰ ਬੁਲਾਇਆ, ਅਸੀਂ ਤਾਂ ਇੱਦਾਂ ਹੀ ਖੜ ਬੈਠੇ ਸੀ, ਦੇਖੇ ਉਹਨੂੰ, ਉਹਨੇ ਇੱਕ ਨੀਲੇ ਜਿਹੇ ਲਿਫਾਫੇ ਚੋਂ ਇੱਕ ਨੇ ਗੰਡਾਸਾ ਕੱਢਿਆ, ਇੱਕ ਨੇ ਡੰਡਾ ਕੱਢਿਆ, ਉਹਨੇ ਕੱਢਿਆ ਐ ਕਰਕੇ ਤੇ ਮਾਰਿਆ ਇੱਥੇ ਡਾਇਰੈਕਟ ਦੋ ਵਾਰੀ, ਵੱਡਾ ਵੱਡਾ ਆਹ ਦੇਖੋ, ਦੋ ਵਾਰੀ ਮਾਰਿਆ ਜੀ, ਦੇਖ ਸਕਦੇ ਹੋ ਤਾਂ। ਤੇ ਉੱਥੇ ਮਾਰ ਕੇ ਸਾਨੂੰ ਕਿਹਾ ਪਿੱਛੇ ਹੋ ਜਾਓ ਆਪਣੇ ਆਪ, ਸਾਨੂੰ ਕਰਨ ਦਿਓ ਜੋ ਕਰਨਾ ਆਪਾਂ, ਇਹ ਕਹਿ ਕੇ ਬਸ।
ਅੱਛਾ, ਉਸ ਤੋਂ ਬਾਅਦ ਪੈਸੇ ਕੱਢ ਕੇ ਲੈ ਗਏ?
ਪੈਸੇ ਕੱਢ ਕੇ ਲੈ।
ਪੁਲਿਸ ਕਿੰਨੇ ਟਾਈਮ ਤੱਕ ਆਈ ਜਦੋਂ ਤੁਸੀਂ ਕਾਲ ਕੀਤੀ?
ਨਾਲ ਹੀ ਪੰਜ ਮਿੰਟ 'ਚ ਆ ਗਈ ਸੀ।
ਪੰਜਾਂ ਮਿੰਟਾਂ 'ਚ ਹੀ ਆ ਗਈ।
ਮੈਂ ਨਾਲ ਬਾਹਰ ਕੋਈ ਰਿਪੋਰਟਰ ਸੀਗੇ, ਮੈਂ ਉਹ ਮੈਨੂੰ ਕਹਿੰਦੇ ਨਾਲ ਬਹਿ ਜਾਓ, ਤੇ ਮੈਂ ਚੱਲ ਪੈਂਦੇ ਆਪਾਂ, ਐਕਟਿਵਾ ਤੇ ਬਹਿ ਤੇ ਬਹਿ ਕੇ ਉਹਨਾਂ ਨਾਲ ਚਲੇ ਗਿਆ, ਬਟ ਮੈਨੂੰ ਉਸ ਤੇ ਕੁਝ ਨਹੀਂ ਮਿਲਿਆ।
ਠੀਕ।
ਹੁਣ ਕਿੱਥੇ ਗਏ ਨਹੀਂ।